ਆ ਜਿਹੜੇ ਆ ਸਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ ਟਰੈਲਾ ਜਾ ਰਿਹਾ, ਬਸ ਕੁਛ ਹੀ ਪਲ ਤੇ ਹੈ, ਚਾਰ ਕਿਲੋਮੀਟਰ ਚੱਲ ਜਾਵੇ, ਪੰਜ ਚੱਲ ਜਾਵੇ, ਤੇ ਨਾਲ ਆਪ ਤਾਂ ਮਰੂਗਾ ਹੀ ਮਰੂਗਾ। ਤੁਸੀਂ ਦੇਖੋ, ਤੇ ਸ਼ਾਇਦ ਕਿਸੇ ਪਰਿਵਾਰ ਨੂੰ ਲੈ ਬੈਠੂਗਾ। ਜਿਹੜਾ ਇਸ ਤਰ੍ਹਾਂ ਦਾ ਕੋਈ ਵੀ ਵਹੀਕਲ ਹੈ, ਪੰਜਾਬ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਨੂੰ ਧਿਆਨ ਦੇਣਾ ਚਾਹੀਦਾ ਹੈ। ਤਕਰੀਬਨ ਸਾਰਾ ਹੀ ਟੇਢਾ ਹੋਇਆ ਪਿਆ, ਨਲਾਇਕੀ ਇਸ ਡਰਾਈਵਰ ਦੀ ਆ। ਆਹ ਦੇਖੋ, ਕਾਰ ਪਾਸ ਹੋ ਰਹੀ ਆ, ਕਾਰ ਵਾਲਾ ਡਰਦਾ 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 ਜਾ ਰਿਹਾ। ਆਹ ਦੇਖੋ, ਆਹ ਦੇਖੋ, ਹੁਣ ਡਿੱਗਿਆ, ਹੁਣ ਡਿੱਗਿਆ, ਐ ਹੋ ਰਿਹਾ। ਨਲਾਇਕੀ ਇਸ ਡਰਾਈਵਰ ਦੀ ਆ ਵੀ ਘੱਟੋ ਘੱਟ ਸਾਈਡ 'ਚ ਰੋਕ ਕੇ ਜਾਂ ਤਾਂ ਮਾਲਕ ਨੂੰ ਫੋਨ ਕਰ ਲਓ ਜਾਂ ਇਹਨੂੰ ਸੈੱਟ ਕਰ ਲਵੇ, ਤਾਰ ਲਵੇ, ਕੀ ਹੈ, ਵੱਧ ਤੋਂ ਵੱਧ ਦੋ ਹਜ਼ਾਰ ਰੁਪਈਆ ਇਹਨੂੰ ਲੇਬਰ ਪੈ ਜੂਗੀ। ਔਰ ਇਹਨੇ ਜਾਣਾ ਘੱਟੋ ਘੱਟ ਦੋ ਸੌ ਕਿਲੋਮੀਟਰ ਹੋਊਗਾ। ਆਹ ਦੇਖੋ, ਸਾਰੇ ਕਾਰਾਂ ਵਾਲੇ ਦੀ ਪਿੱਛੇ ਲਾਈਨ ਲੱਗ ਗਈ, ਹਰ ਕੋਈ ਡਰਦਾ ਡਰਦਾ ਜਾ ਰਿਹਾ। ਪਰ ਇਹ ਮਾਂ ਦਾ ਪੁੱਤ, ਸਾਡੀ ਗੱਡੀ ਵੀ ਚਾਲੀ ਤੇ ਜਾ ਰਹੀ ਆ ਤੇ ਆ ਟਰੈਕਟਰ ਟਰਾਲੀ ਵੀ ਚਾਲੀ ਤੇ ਜਾ ਰਹੇ ਨੇ, ਪੂਰੀ ਚਾਲੀ ਦੀ ਸਪੀਡ ਤੇ ਆ, ਪਰ ਮਰਨ ਤੋਂ ਜਮਾਂ ਨਹੀਂ ਡਰਦੇ, ਕਿਤੇ ਵੀ ਡੈਕੇ ਤੇ ਹੌਲੀ ਨਹੀਂ ਕਰ ਰਿਹਾ। ਆਹ ਦੇਖੋ, ਪਤਾ ਨਹੀਂ ਕਿ ਇਸ ਟਾਈਮ ਟਾਈਮ ਵੀ ਛੇ ਵਜੇ ਹੋਏ ਨੇ ਸ਼ਾਮ ਦੇ, ਟ੍ਰੈਫਿਕ ਸੜਕ ਤੇ ਬਹੁਤ ਜ਼ਿਆਦਾ ਹੈ, ਲੋਕ ਪਰਿਵਾਰਾਂ ਸਮੇਤ ਆ ਜਾ ਰਹੇ ਨੇ, ਪਰ ਇਹ ਮਾਂ ਦਾ ਪੁੱਤ ਜਮਾਂ ਵੀ ਨਾ ਤਾਂ ਸਲੋ ਹੀ ਕਰ ਰਿਹਾ, ਨਾ ਇਹਨੂੰ ਰੋਕ ਕੇ ਕਰ ਰਿਹਾ। ਆਹ ਦੇਖੋ, ਕਾਰ ਵਾਲਾ ਵੀ ਵਿਚਾਰਾ, ਉਹ ਦੇਖੋ, ਡਰਦਾ ਡਰਦਾ ਹੀ ਜਾ ਰਿਹਾ। ਇਹਦਾ ਸਵੇਰੇ ਹੀ ਪਤਾ ਲੱਗੂਗਾ, ਨਾਲੇ ਤਾਂ ਕਿਸੇ ਕਾਰ ਨੂੰ ਲੈ ਬੈਠੂਗਾ ਤੇ ਨਾਲੇ ਆਪਣਾ ਨੁਕਸਾਨ ਕਰਾਊਗਾ। ਇਹਨੇ ਘੱਟੋ ਘੱਟ ਇੱਥੋਂ ਸੌ ਕਿਲੋਮੀਟਰ ਜਾਣਾ। ਆਹ ਦੇਖੋ, ਕਾਰ ਵਾਲਾ ਕਿਵੇਂ ਡਰਦਾ ਡਰਦਾ, ਦੇਖੋ, ਆਹ ਦੇਖੋ, ਆਹ ਦੇਖੋ। ਤੇ ਸਵੇਰੇ ਤਾਂ ਕਿਤੇ ਨਾ ਕਿਤੇ ਪਲਟਿਆ ਮਿਲੂਗਾ ਤੇ ਨਾਲ ਕਿਸੇ ਪਰਿਵਾਰ ਦਾ ਨੁਕਸਾਨ ਕਰੂਗਾ। ਸੋ ਮੇਰੀ ਡਰਾਈਵਰ ਵੀਰਾਂ ਨੂੰ ਵੀ ਬੇਨਤੀ ਹੈ ਕਿ ਸਾਰਿਆਂ ਦੇ ਹੀ ਪਰਿਵਾਰ ਹੁੰਦੇ ਨੇ, ਸੜਕ ਤੇ ਚੱਲਦੇ ਹੋਏ ਘੱਟੋ ਘੱਟ ਧਿਆਨ ਤਾਂ ਰੱਖਿਆ ਕਰੋ। ਇੱਕ ਸਾਈਡ ਨੂੰ ਬਿਲਕੁਲ ਹੀ ਟੇਢਾ ਹੋਇਆ ਪਿਆ, ਹੇਠਾਂ ਲੱਗਣ ਵਾਲਾ ਪਿਆ, ਲੋਕ ਡਰਦੇ ਡਰਦੇ ਪਾਸ ਹੋ ਰਹੇ ਨੇ। ਇਹ ਉਹ ਦੇਖੋ, ਕਾਰਾਂ ਦੇ ਪਿੱਛੇ ਵੀ ਲਾਈਨ ਲੱਗ ਗਈ, ਪਰ ਇਹ ਮਾਂ ਦਾ ਪੁੱਤ ਸਾਹ ਨਹੀਂ ਲੈ ਰਿਹਾ। ਆਹ ਦੇਖੋ, ਸਾਡੀ ਗੱਡੀ ਵੀ ਚਾਲੀ ਤੇ ਆ ਤੇ ਉਹ ਵੀ ਪਤੰਦਰ ਚਾਲੀ ਤੇ ਆ। ਚਲੋ, ਬਾਕੀ ਦੇਖਦੇ ਆ ਕੀ ਬਣਦਾ ਇਹਦਾ ਸਵੇਰੇ ਤੱਕ।